ਯੂਰਡ ਫੋਰ ਨਾ ਹਿ ਯੂਰਡ ਫੋਰ ਨਾ ਕਾਲਸ ਅਪਰ ਅਾਈ ਫੋਰਡ ਯੂਰਡ ਫੋਰ ਫਾਈਰਡ ਫੋਰ ਅਾਈ ਫੋਰਡ ਡੈਟਾ 1 ਯੂਰਡ ਫੋਰ ਇਹਦੇ ਦਰਮਿਆਨ ਜਿਹੜੇ ਜਿਹੜੇ ਫਾਈਰਡ ਫੋਰ ਰੇਂਜ ਦੇ ਸਾਰੇ ਜੀਓ ਐਸ ਐਚਓਸ ਤੇਨੇ ਐਸ ਐਸ ਪੀਸ ਨੂੰ ਲੋਡ ਕਰ ਅਜਮਰ ਥਾਣਾ ਟਾਂਡੇ ਨੂੰ ਸਰਪ੍ਰਾਈਜ਼ ਚੈੱਕ ਕੀਤਾ 7:30 ਵਜੇ ਇੱਥੇ ਨੰਬਰ 8 ਦਾ 8 ਵਜੇ ਵਾਲੀ ਰੋਲ ਕਾਲ ਮਿਸਿੰਗ ਸੀ ਐਸ ਐਚਓ ਤੇ ਡੀ ਐਸ ਪੀ ਤੁਹਾਡਾ ਆਪਣੇ ਕੁਆਟਰਾਂ ਦੇ ਪਾਏ ਗਏ ਉੱਤੇ ਨਾ ਫ੍ਰੀ ਬਿਲਕੁਲ ਨਹੀਂ ਸੀ ਹੈਗੀ ਸਿਰਫ ਇੱਕ ਐਡੀਸ਼ਨਲ ਪੁੱਛੀ ਸੀ ਮਾਈਕਾ ਦਾ ਇੱਕ ਲੇਡੀ ਹਵਾਲਾ ਤਗੇ ਸੀ ਔਰ ਕੋਈ ਵੀ ਲੇਡੀ ਕੋਸਟੇਬਲ ਨਹੀਂ ਕਰਾ ਰਹੀ ਸੀ ਫੱਲਾ ਹਾਲ ਐਸਐਚਓ ਟਾਂਡੇ ਨੂੰ ਪੁਲਿਸ ਲਾਈਨਾਂ ਅਗਰ ਕਰ ਰਹੇ ਤੇ ਡੀਐਸਪੀ ਐਸਐਚਓ ਦੇ ਖਿਲਾਫ ਜਿਹੜਾ ਉਹ ਐਕਸ਼ਨ ਆਊਗਾ ਐਕਸਪਲੇਨੇਸ਼ਨ ਐਸਐਸਪੀ ਸ਼ਾਹ ਰੋਜ਼ਿੰਗ ਕੋਲ ਕੀਤੀ ਜਾਦੀ ਹੈ ਅੱਗੇ ਵੀ ਮੈਂ ਚੈੱਕ ਕਰਦਾ ਰਹੂੰਗਾ ਵੀ ਕਿਹੜੇ ਕਿਹੜੇ ਖਾਣੇ ਦੇ ਵਿੱਚ ਇਹੋ ਜਿਹੀਆਂ ਕਾਰਵਾਈਆਂ ਪਾਈਆਂ ਜਾਂਦੀਆਂ ਜਦਕਿ ਕਦੇ ਵੀ ਮੈਂ ਸਰਪ੍ਰਾਈਜ਼ ਕਿਤੇ ਵੀ ਸਰਪ੍ਰਾਈਜ਼ ਵਿਜ਼ਿਟ ਕਰੂੰਗਾ ਤੇ ਜੇਕਰ ਮੈਨੂੰ ਪਾਇਆ ਗਿਆ ਕਿ ਜਿਹੜੀਆਂ ਇਨਸਟਰਕਸ਼ਨਸ ਸਾਨੂੰ ਭੇਜੀਆਂ ਨੇ ਜਿਹੜਾ ਅਜੰਡਾ ਰੀਜ ਆਫਿਸ ਤੋਂ ਆਇਆ ਕਨਸਾਲ GIO SHO ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾ ਰਿਹਾ ਹੈ ਇਸ ਨੋਟਡ ਹੋ